Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਜ਼ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਸੋਮਵਾਰ ਅੱਠ ਜਨਵਰੀ ਨੂੰ ਅੱਜ ਦੇ ਕੁਝ ਮੁੱਦੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਅਮਰੀਕਾ ਦੇ ਰਾਸ਼ਟਰੀ ਪੱਧਰ ਦੇ ਉੱਤੇ ਜਿਨ੍ਹਾਂ ਮੁੱਦਿਆਂ ਦੇ ਉੱਤੇ ਚਰਚਾ ਹੋ ਰਹੀ ਹੈ ਜਾਂ ਜਿਹੜੇ ਅੱਜ ਮਸਲੇ ਅਮਰੀਕਾ ਦੀਆਂ ਪ੍ਰਮੁੱਖ ਅਖਬਾਰਾਂ ਨੇ ਸੁਰਖੀਆਂ ਬਣਾਏ ਆ, ਉਹਦੇ ਬਾਰੇ ਆਪਾਂ ਗੱਲਬਾਤ ਕਰਨੀ ਹੈ। ਉਹਦੇ ਵਿੱਚ ਸਭ ਤੋਂ ਪਹਿਲਾਂ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ, ਜਿੰਨਾ ਚਿਰ ਹੁਣ ਇਲੈਕਸ਼ਨ ਨਹੀਂ ਹੁੰਦੀ ਓਨਾ ਚਿਰ ਲਗਭਗ ਰੋਜ਼ ਕੋਈ ਨਾ ਕੋਈ ਮਸਲਾ ਇਲੈਕਸ਼ਨ ਦੇ ਨਾਲ ਸੰਬੰਧਿਤ ਹੋਣਾ। ਅੱਜ ਆਪਾਂ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨੀ ਹੈ ਕਿ ਇਲੈਕਸ਼ਨ ਨੂੰ ਕਿਹੜੇ-ਕਿਹੜੇ ਤੱਤ ਪ੍ਰਭਾਵਿਤ ਕਰ ਰਿਹਾ ਇਸ ਵੇਲੇ ਅਮਰੀਕਾ ਦੇ ਵਿੱਚ, ਖਾਸ ਗੱਲਾਂ ਕੀ ਆ। ਦੂਜਾ ਜਿਹੜਾ ਸਪੇਸਕਰਾਫਟ ਲਾਂਚ ਕੀਤਾ ਗਿਆ ਅਮਰੀਕਾ ਨੇ ਪਿਛਲੇ ਪੰਜਾਹ ਸਾਲਾਂ ਦੇ ਵਿੱਚ, ਇੱਕ ਬਹੁਤ ਵੱਡੀ ਪ੍ਰਾਪਤੀ ਦੱਸੀ ਜਾ ਰਹੀ ਹੈ ਉੱਨੀ ਸੌ ਬਹੱਤਰ ਤੋਂ ਬਾਅਦ। ਤੀਜਾ, ਲਾਇਡ ਆਸਟਨ ਦੇ ਹਸਪਤਾਲ ਜਾਣ ਦੀ ਚਰਚਾ ਆ। ਹਸਪਤਾਲ ਗਏ ਆ ਲਾਇਡ ਆਸਟਨ, ਪਰ ਦੱਸਿਆ ਨਹੀਂ ਗਿਆ ਕਾਰਨ ਕੀ ਹੈ। ਅਗਲੀ ਗੱਲਬਾਤ ਜਿਹੜੀ ਉਹ ਅਮਰੀਕੀ ਕਾਂਗਰਸ ਦਾ ਜਿਹੜਾ ਫੈਸਲਾ ਆ, ਉਹਨਾਂ ਨੇ ਜਿਹੜੀ ਆਗਿਆ ਦੇ ਦਿੱਤੀ ਹੈ ਸਰਕਾਰ ਨੂੰ ਪੈਸੇ ਖਰਚਣ ਦੀ, ਉਹਦੇ ਬਾਰੇ ਗੱਲਬਾਤ ਕਰਾਂਗੇ। ਤੇ ਸੈਕਰਾਮੈਂਟੋ ਦੇ ਵਿੱਚ, ਕੈਲੀਫੋਰਨੀਆ ਦੇ ਵਿੱਚ ਘਰਾਂ ਦੀ ਸਮੱਸਿਆ ਬਾਰੇ ਵੀ ਆਪਾਂ ਗੱਲਬਾਤ ਪ੍ਰੋਗਰਾਮ ਦੇ ਆਖਰ ਵਿੱਚ ਕਰਾਂਗੇ। ਸਭ ਤੋਂ ਪਹਿਲਾਂ ਉਹ ਸਾਲ ਆ ਚੁੱਕਾ ਜਦੋਂ ਇਲੈਕਸ਼ਨ ਆਇਆ ਇਸ ਵੇਲੇ ਅਮਰੀਕਾ ਦੇ ਵਿੱਚ, ਤੇ ਬਹੁਤੀ ਗੱਲਬਾਤ ਸਾਰੀ ਆਉਣ ਵਾਲੇ ਜਿੰਨਾ ਚਿਰ ਇਲੈਕਸ਼ਨ ਨਹੀਂ ਹੁੰਦੀ ਜਾਂ ਆਹ ਸਾਰਾ ਸਾਲ ਤਾਂ ਘੱਟੋ ਘੱਟ ਇਲੈਕਸ਼ਨ ਦੇ ਆਲੇ ਦੁਆਲੇ ਘੁੰਮੀ ਜਾਣੀ ਆ। ਦੋ ਪਾਰਟੀਆਂ, ਦੋ ਪਾਰਟੀਆਂ ਦੇ ਉਮੀਦਵਾਰ ਹਜੇ ਤੱਕ ਤੈਅ ਨਹੀਂ ਹੋਏ ਵੀ ਕਿਹੜੇ ਕਿਹੜੇ ਆ। ਇੱਕ ਪਾਸੇ ਕਿਹਾ ਜਾ ਰਿਹਾ ਵੀ ਬਾਈਡਨ ਹੋਣੇ ਆ ਤੇ ਦੂਜੇ ਪਾਸੇ ਡੋਨਲਡ ਟਰੰਪ ਹੋਣੇ ਆ, ਪਰ ਹਜੇ ਤੱਕ ਇਹ ਗੱਲਬਾਤ ਨੂੰ ਮਤਲਬ ਫਾਈਨਲ ਨਹੀਂ ਕੀਤਾ ਗਿਆ। ਹੁਣ ਅਸਲ ਦੇ ਵਿੱਚ ਰੌਲਾ ਇਹ ਆ ਕਿ ਇਹ ਸਾਰਾ ਕੁਝ ਦੇਖਣ ਤੋਂ ਬਾਅਦ ਜਿਹੜੀਆਂ ਇੰਡਿਕਟਮੈਂਟਸ ਹੋ ਗਈਆਂ, ਰਿਪਬਲਿਕਨ ਡਿਬੇਟ ਹੋ ਗਏ, ਕੋਰਟ ਫਾਈਲਿੰਗ ਹੋ ਗਈਆਂ, ਜਿਹੜੀਆਂ ਨੈਸ਼ਨਲ ਤੇ ਸਟੇਟ ਪੋਲ ਸਾਹਮਣੇ ਆ ਗਏ, ਕਾਫੀ ਕੁਝ ਹੋ ਗਿਆ ਵੀ ਇਹਦੇ ਤੋਂ ਬਾਅਦ ਇਸ ਵੇਲੇ ਕਿਹੜੀਆਂ ਗੱਲਾਂ ਜਾਂ ਕਿਹੜੀਆਂ ਪੰਜ ਸੱਤ ਚੀਜ਼ਾਂ ਆ ਜਿਹੜੀਆਂ ਮੈਟਰ ਕਰਦੀਆਂ ਇਸ ਵੇਲੇ ਆ ਸਾਰੇ ਕੁਝ ਦੇ ਵਿੱਚ। ਹੁਣ ਤੁਹਾਨੂੰ ਪਤਾ ਜਦੋਂ ਇਹਨੂੰ ਸ਼ੁਰੂ ਹੀ ਕਰਨਾ ਹੋਵੇ ਇਹ ਸਾਰੀ ਗੱਲਬਾਤ ਨੂੰ, ਰਿਪਬਲਿਕਨ ਦੀ ਅਗਲੇ ਆ ਸੋਮਵਾਰ ਨੂੰ ਇਓਵਾ ਦੇ ਵਿੱਚ ਤੇ ਉਹਦੇ ਤੋਂ ਬਾਅਦ ਨਿਊ ਹੈਂਪਸ਼ਾਇਰ ਦੇ ਵਿੱਚ ਜਿਹੜੀ ਹੋਣੀ ਹੈ ਗੱਲਬਾਤ, ਉਹਦੇ ਤੋਂ ਬਾਅਦ ਇਓਵਾ ਕਾਕਸ ਖਾਸ ਤੌਰ ਦੇ ਉੱਤੇ ਨਾ ਸਾਰੇ ਕੁਝ ਨੂੰ ਪ੍ਰਭਾਵਿਤ ਕਰੂਗੀ। ਦੋ ਸਟੇਟਸ ਜਿਹੜੀਆਂ ਨੇ ਇਹ, ਨੰਬਰ ਇੱਕ ਇਓਵਾ ਤੇ ਨੰਬਰ ਦੋ ਨਿਊ ਹੈਂਪਸ਼ਾਇਰ, ਇਹ ਪ੍ਰੋਸੈਸ ਨੂੰ ਸਟਾਰਟ ਕਰ ਰਹੇ ਆ ਰਿਪਬਲਿਕਨ ਕਨਵੈਨਸ਼ਨ ਨੂੰ ਜੁਲਾਈ ਦੇ ਵਿੱਚ, ਮੁੜ ਕੇ ਮਿਲਵਾਕੀ ਦੇ ਵਿੱਚ, ਤੇ ਫਿਰ ਡੈਮੋਕ੍ਰੈਟਿਕ ਕਨਵੈਨਸ਼ਨ ਜਿਹੜੀ ਅਗਸਤ ਦੇ ਵਿੱਚ ਸ਼ਿਕਾਗੋ ਦੇ ਵਿੱਚ। ਹੁਣ ਸਭ ਤੋਂ ਪਹਿਲਾਂ ਮਹੱਤਵਪੂਰਨ ਗੱਲਬਾਤ ਇਓਵਾ ਕਾਕਸਸ ਦੀ ਗੱਲਬਾਤ ਹੁੰਦੀ ਹੈ। ਇਓਵਾ ਕਾਕਸਸ ਹੈ ਕੀ? ਇਹ ਅਸਲ ਦੇ ਵਿੱਚ ਇੱਕ ਇਲੈਕਟੋਰਲ ਇਵੈਂਟ ਆ, ਵੋਟਾਂ ਨਾਲ ਸੰਬੰਧਿਤ ਇੱਕ ਇਵੈਂਟ ਆ, ਜਿਹਦੇ ਵਿੱਚ ਡੈਮੋਕ੍ਰੈਟਿਕ ਤੇ ਰਿਪਬਲਿਕਨ ਪਾਰਟੀ ਦੋਵਾਂ ਦੀਆਂ ਇਓਵਾ ਸਟੇਟ ਦੇ ਵਿੱਚ ਇਸ ਪ੍ਰੋਸੈਸ ਦੇ ਵਿੱਚ ਪਾਰਟਿਸਿਪੇਟ ਕਰਦੀਆਂ। ਆਮ ਤੌਰ ਤੇ ਹੁੰਦਾ ਕੀ ਆ, ਪ੍ਰਾਇਮਰੀ ਇਲੈਕਸ਼ਨਸ ਹੁੰਦੀਆਂ ਜਿੱਦਾਂ ਅਮਰੀਕਾ ਦੀਆਂ ਬਾਕੀ ਸਟੇਟਾਂ ਦੇ ਵਿੱਚ ਹੋਣੀਆਂ, ਜਿੱਥੇ ਕਿ ਜਿਹੜੇ ਰਜਿਸਟਰਡ ਵੋਟਰ ਆ ਉਹ ਜਾਂਦੇ ਆ ਪੋਲਿੰਗ ਪਲੇਸਸ ਦੇ ਉੱਤੇ, ਉੱਥੇ ਜਾ ਕੇ ਆਪਣੀ ਵੋਟ ਪਾਉਂਦੇ ਆ ਤੇ ਦੱਸ ਦਿੰਦੇ ਕਿ ਸਾਨੂੰ ਡੋਨਲਡ ਟਰੰਪ ਚਾਹੀਦਾ, ਨਿੱਕੀ ਹੇਲੀ ਚਾਹੀਦੀ ਹੈ ਜਾਂ ਰੌਨ ਡਿਸੈਂਟਿਸ ਚਾਹੀਦਾ, ਜਾਂ ਦੂਜੇ ਪਾਸੇ ਸਾਨੂੰ ਡੈਮੋਕ੍ਰੈਟਸ ਕਿਹੜੇ ਕਿਹੜੇ ਚਾਹੀਦੇ ਆ। ਇਓਵਾ ਦੇ ਵਿੱਚ ਕੀ ਹੁੰਦਾ ਕਿ ਇਨਸਟੈਡ ਕਿ ਉੱਥੇ ਜਾ ਕੇ ਉਹ ਇਕੱਠੇ ਹੋਣ, ਇਹ ਜਿਹੜੇ ਉੱਥੇ ਵੋਟਾਂ ਪਾ ਕੇ ਤੇ ਦੱਸਣ ਜਿਹੜੇ ਰਜਿਸਟਰਡ ਵੋਟਰ ਨੇ, ਇਹ ਇਕੱਠੇ ਹੁੰਦੇ ਆ। ਜਿਹੜੀ ਲੋਕਲ ਕਾਕਸ ਆ, ਉਹਨਾਂ ਦੀ ਮੀਟਿੰਗ ਹੁੰਦੀ ਆ, ਜਿਹਦੇ ਚ ਡਿਸਕਸ ਕੀਤਾ ਜਾਂਦਾ ਕਿ ਕਿਹੜੇ ਕੈਂਡੀਡੇਟ ਨੂੰ ਵੋਟ ਪਾਉਣੀ ਆ। ਦੋਵਾਂ ਪ੍ਰੈਜ਼ੀਡੈਂਸ਼ੀਅਲ ਤੇ ਮਿਡ ਟਰਮ ਇਲੈਕਸ਼ਨ ਸੀਜ਼ਨ ਦੇ ਵਿੱਚ ਜਿਹੜੇ ਰਜਿਸਟਰ ਆਇਓਵਾ ਦੇ ਵੋਟਰਸ ਨੇ, ਉਹ ਇੱਕ ਇੱਥੇ ਇੱਕ ਕਾਕਸ ਜਿਹੜਾ ਆ ਉੱਥੇ ਪਾਰਟੀ ਦਾ ਇਕੱਠਾ ਹੁੰਦਾ ਆ, ਜਿਹਦੇ ਵਿੱਚ ਰਜਿਸਟਰਡ ਮੈਂਬਰ ਹੁੰਦੇ ਆ, ਤੇ ਕਾਕਸਸ ਜਿਹੜੇ ਨੇ ਦੋਵੇਂ ਇਹ ਸਿਲੈਕਟ ਕਰਦੇ ਆ ਡੈਲੀਗੇਟਸ ਨੂੰ, ਜਿਹੜੀ ਕੰਟਰੀ ਕਨਵੈਨਸ਼ਨਸ ਦੇ ਵਿੱਚ, ਪਾਰਟੀ ਕਮੇਟੀਜ਼ ਦੇ ਵਿੱਚ ਜਾਂ ਦੂਜੀਆਂ ਪਾਰਟੀ ਦੀਆਂ ਜਿਹੜੀਆਂ ਐਕਟੀਵਿਟੀਜ਼ ਹੁੰਦੀਆਂ ਨੇ, ਉਹ ਸਾਰੇ ਕੁਝ ਦੀ ਇੱਥੇ ਸਿਲੈਕਸ਼ਨ ਕੀਤੀ ਜਾਂਦੀ ਆ। ਆਇਓਵਾ ਕਾਕਸ ਅਸਲ ਦੇ ਵਿੱਚ ਬਹੁਤ ਮਤਲਬ ਮਹੱਤਵਪੂਰਨ ਹੁੰਦਾ ਆ, ਕਿਉਂਕਿ ਪਹਿਲਾ ਮੇਜਰ ਕੰਟੈਸਟ ਹੁੰਦਾ ਆ ਯੂਨਾਈਟਿਡ ਸਟੇਟਸ ਸਟੇਟਸ ਦੇ ਪ੍ਰੈਜ਼ੀਡੈਂਸ਼ੀਅਲ ਪ੍ਰਾਇਮਰੀ ਸੀਜ਼ਨ ਦਾ। ਇੱਥੋਂ ਹੀ ਸਾਰੀ ਕਹਾਣੀ ਸ਼ੁਰੂ ਹੁੰਦੀ ਹੈ। ਤੇ ਇਸੇ ਕਰਕੇ ਕਿਉਂਕਿ ਵੱਖਰਾ ਆ ਬਾਕੀ ਸਾਰੀਆਂ ਸਟੇਟਸ ਨਾਲੋਂ ਨਿਊ ਹੈਂਪਸ਼ਾਇਰ ਤੇ ਇਹਦਾ ਆਇਓਵਾ ਦਾ, ਜਿਹੜੇ ਇਹ ਕਾਕਸ 'ਚ ਜਾਣ ਵਾਲੇ ਲੋਕ ਹੁੰਦੇ ਨੇ, ਅਸਲ ਦੇ ਵਿੱਚ ਉਹ ਜਿਹੜੀ ਓਵਰਆਲ ਡੈਮੋਗ੍ਰਾਫਿਕ ਆ ਉਹਦੇ ਤੋਂ ਵੱਖਰੇ ਤਰੀਕੇ ਨਾਲ ਚੱਲਦੇ ਆ। ਉਹਨਾਂ ਨੂੰ ਕੁਝ ਬੜਾ ਸਟਰੋਂਗ ਇੰਡੀਕੇਟਰ ਦੇਖਿਆ ਜਾਂਦਾ ਵੀ ਮਤਲਬ ਉਹ ਕਰੂਗਾ ਕੀ, ਜਾਂ ਇੱਦਾਂ ਕਹਿ ਲਓ ਵੀ ਜਿਹੜਾ ਇਹਨਾਂ ਸਟੇਟਾਂ ਦੇ ਵਿੱਚੋਂ ਆਇਓਵਾ ਤੇ ਨਿਊ ਹੈਂਪਸ਼ਾਇਰ ਦੇ ਵਿੱਚ ਜੋ ਕੁਝ ਜਿਹੜੇ ਉਮੀਦਵਾਰ ਨੂੰ ਇਸ ਕਾਕਸ ਨੇ ਵੋਟਾਂ ਪਾ ਦਿੱਤੀਆਂ ਜਾਂ ਜਿਹਦੇ ਹੱਕ ਦੇ ਵਿੱਚ ਚਲੇ ਗਏ, ਇਹ ਇੰਡੀਕੇਸ਼ਨ ਹੁੰਦੀ ਆ ਵੀ ਬਾਕੀ ਸਾਰੀਆਂ ਸਟੇਟਾਂ ਦੇ ਉੱਤੇ ਇਸ ਗੱਲ ਦਾ ਅਸਰ ਵੀ ਪੈਣਾ ਤੇ ਉਹ ਉਮੀਦਵਾਰ ਦੇ ਚਾਂਸਸ ਜ਼ਿਆਦਾ ਹੁੰਦੇ ਆ। ਹੁਣ ਆਇਓਵਾ ਕਾਕਸ ਦੇ ਵਿੱਚ ਮੰਨਿਆ ਜਾਂਦਾ ਕਿ ਡੋਨਲਡ ਟਰੰਪ ਦੇ ਨੰਬਰ ਕਾਫੀ ਉੱਤੇ ਆ, ਵੀ ਨੇੜੇ ਤੇੜੇ ਵੀ ਨਹੀਂ ਬਾਕੀ ਜਿਹੜੇ ਨਿੱਕੀ ਹੇਲੀ ਜਾਂ ਰੌਨ ਡਿਸੈਂਟਸ ਆ। ਪਰ ਇਸ ਮਾਮਲੇ ਦੇ ਵਿੱਚ ਇਹ ਹੋਣਾ ਕਿ ਜਿਹੜੀਆਂ ਲੀਗਲ ਕੰਪਲਿਕੇਸ਼ਨਸ ਨੇ, ਕੀ ਸੁਪਰੀਮ ਕੋਰਟ ਡੋਨਲਡ ਟਰੰਪ ਨੂੰ ਡਿਸਕੁਆਲੀਫਾਈ ਕਰ ਸਕਦੀ ਹੈ, ਜਾਂ ਇਸ ਗੱਲ ਦੇ ਕਿੰਨੇ ਕੁ ਚਾਂਸਸ ਆ ਕਿ ਡੋਨਲਡ ਟਰੰਪ ਨੂੰ ਡਿਸਕੁਆਲੀਫਾਈ ਕਰ ਦਿੱਤਾ ਜਾਵੇ? ਤੇ ਜੇ ਡੋਨਲਡ ਟਰੰਪ ਨੂੰ ਡਿਸਕੁਆਲੀਫਾਈ ਕਰ ਦਿੱਤਾ ਜਾਂਦਾ ਤੇ ਕੀ ਉਹ ਮੰਨ ਜਾਣਗੇ ਇਸ ਗੱਲ ਨੂੰ? ਜੇ ਉਹ ਪਿਛਲੇ ਇਲੈਕਸ਼ਨ ਦੇ ਰਿਜ਼ਲਟ ਨੂੰ ਨਹੀਂ ਮੰਨਦੇ ਤੇ ਇਹਦੇ ਤੋਂ ਬਾਅਦ ਉਹ ਕੀ ਕਰਨਗੇ? ਹਿੰਟ ਉਹਨਾਂ ਨੇ ਹਜੇ ਵੀ ਦੇਣੇ ਸ਼ੁਰੂ ਕਰ ਦਿੱਤੇ ਆ ਵੀ ਇਸ ਮਾਮਲੇ ਦੇ ਵਿੱਚ ਗੜਬੜ ਹੋ ਸਕਦੀ ਹੈ। ਸੋ ਇਹ ਹੁਣ ਜਿਹੜਾ ਇਹ ਆਇਓਵਾ ਕਾਕਸ ਤੇ ਨਿਊ ਹੈਂਪਸ਼ਾਇਰ ਦੇ ਵਿੱਚ ਜੋ ਕੁਝ ਹੋਊਗਾ, ਜਿੱਦਾਂ ਵੀਹ ਸੌ ਵੀਹ ਦੇ ਵਿੱਚ ਆਇਓਵਾ ਰਿਪਬਲਿਕਨ ਕਾਕਸਸ ਤੇ ਵੀਹ ਸੌ ਵੀਹ ਦੇ ਵਿੱਚ ਆਇਓਵਾ ਡੈਮੋਕ੍ਰੈਟਿਕ ਕਾਕਸਸ ਹੋਏ ਸੀ, ਇਹ ਦੋਵੇਂ ਤਿੰਨ ਫਰਵਰੀ ਵੀਹ ਸੌ ਵੀਹ ਨੂੰ ਹੋਏ ਸੀ। ਡੈਮੋਕ੍ਰੈਟਿਕ ਜਿਹੜਾ ਕਾਕਸ ਹੈਗਾ ਉਹਦੇ ਚ ਕੰਟਰੋਵਰਸੀ ਹੋ ਗਈ ਸੀ, ਜਦੋਂ ਬਹੁਤ ਸਾਰੇ ਡਿਫਿਕਲਟੀਜ਼ ਆਈਆਂ ਸੀਗੀਆਂ ਜਿਹੜਾ ਫਾਈਨਲ ਵੋਟ ਬੈਲਟ ਸੀਗਾ ਉਸ ਮਾਮਲੇ ਦੇ ਵਿੱਚ, ਜਿਹੜਾ ਕਾਫੀ ਉੱਥੇ ਗੁੰਝਲਾਂ ਇਸ ਮਾਮਲੇ ਦੇ ਵਿੱਚ ਵੀ ਪੈਦਾ ਹੋ ਗਈਆਂ ਸੀ। ਹੁਣ ਜਿਹੜਾ ਇਸ ਵੇਲੇ ਸਭ ਤੋਂ ਵੱਡੀ ਗੱਲਬਾਤ ਇਹ ਆ ਕਿ ਜਿਹੜਾ ਵੀਹ ਸੌ ਵੀਹ ਦੇ ਵਿੱਚ ਪ੍ਰੈਜ਼ੀਡੈਂਟ ਬਾਈਡਨ ਦੁਬਾਰਾ ਜਿਹੜੇ ਜਿਹੜੇ ਸਾਬਕਾ ਰਾਸ਼ਟਰਪਤੀ ਉਸ ਵੇਲੇ ਸੀਗੇ ਡੋਨਲਡ ਟਰੰਪ, ਉਹਨਾਂ ਦੇ ਸਾਹਮਣੇ ਆਏ ਸੀ, ਤਾਂ ਹੁਣ ਇਸ ਵੇਲੇ ਕੀ ਹੋਊਗਾ? ਕੁਝ ਸਵਾਲ ਨੇ ਜਿਨ੍ਹਾਂ ਦੇ ਆਧਾਰ ਦੇ ਉੱਤੇ ਆਉਣ ਵਾਲੀ ਅਮਰੀਕਾ ਦੀ ਇਸ ਇਲੈਕਸ਼ਨ ਦਾ ਫੈਸਲਾ ਹੋਣਾ। ਪਹਿਲੀ ਗੱਲ, ਕੀ ਕੋਈ ਡੋਨਲਡ ਟਰੰਪ ਤੋਂ ਬਿਨਾਂ ਕਿਸੇ ਹੋਰ ਵਿਅਕਤੀ ਦੇ ਚਾਂਸਸ ਹੈਗੇ ਆ ਜੀਓਪੀ ਪ੍ਰਾਇਮਰੀ ਦੇ ਵਿੱਚ? ਰਿਪਬਲਿਕਨ ਪਾਰਟੀ ਵੱਲੋਂ ਡੋਨਲਡ ਟਰੰਪ ਤੋਂ ਬਿਨਾਂ ਕੋਈ ਅੱਗੇ ਆ ਸਕਦਾ? ਇਹ ਸਭ ਤੋਂ ਸਿਗਨੀਫੀਕੈਂਟ ਕੁਐਸਚਨ ਆ ਇਸ ਵੇਲੇ ਵੀਹ ਸੌ ਚੌਵੀ ਦੀ ਕੈਂਪੇਨ ਦੇ ਵਿੱਚ, ਜਿਹਦਾ ਕਿ ਹਜੇ ਤੱਕ ਫੈਸਲਾ ਨਹੀਂ ਹੋ ਸਕਿਆ, ਜਿਹਦੇ ਬਾਰੇ ਕਿ ਹਜੇ ਤੱਕ ਜਿਹੜੇ ਪੋਲੀਟੀਕਲ ਐਕਸਪਰਟ ਨੇ ਉਹ ਫਾਈਨਲ ਨਹੀਂ ਕਰ ਸਕੇ ਵੀ ਕੀ ਗੱਲ ਸਿੱਧੀ ਆ। ਜੇ ਤੇ ਡੋਨਲਡ ਟਰੰਪ ਨੂੰ ਡਿਸਕੁਆਲੀਫਾਈ ਨਹੀਂ ਕੀਤਾ ਜਾਂਦਾ ਤਾਂ ਨੰਬਰ ਉਹਨਾਂ ਦੇ ਉੱਤੇ ਆ, ਉਹਨਾਂ ਨੇ ਆ ਜਾਣਾ, ਪਰ ਜੇ ਡਿਸਕੁਆਲੀਫਾਈ ਕੀਤਾ ਜਾਂਦਾ ਤਾਂ ਫੇਰ ਕੀ ਹੈ? ਇਸ ਗੱਲਬਾਤ ਬਾਰੇ ਜਾਂ ਤਾਂ ਕਹਿ ਦੇਣ ਵੀ ਆਹ ਇੰਡਿਕਟਮੈਂਟ ਹੋਈਆਂ, ਚਾਰ ਇਹਨਾਂ ਦੇ ਕੇਸ ਚੱਲਦੇ ਆ, ਇੰਨੇ ਦੋਸ਼ ਲੱਗੇ ਆ, ਇਹਨਾਂ ਦੋਸ਼ਾਂ ਤਹਿਤ ਜਿਹੜੀ ਕੋਲੋਰਾਡੋ ਤੇ ਜਿਹੜੀ ਮੇਨ ਸਟੇਟ ਆ ਇਹਨਾਂ ਨੇ ਇਹਨੂੰ ਡਿਸਕੁਆਲੀਫਾਈ ਕਰ ਦਿੱਤਾ, ਬਾਕੀ ਡਿਸਕੁਆਲੀਫਾਈ ਕਰ ਦੇਣਗੇ, ਇਹਨਾਂ ਦਾ ਨਾਮ ਬੈਲਟ ਤੋਂ ਪਰੇ ਹੋ ਜਾਊਗਾ। ਇਦਾਂ ਵੀ ਨਹੀਂ ਹੋ ਸਕਦਾ। ਉਹਨਾਂ ਦੇ ਡਿਸਕੁਆਲੀਫਾਈ ਹੋਣ ਦਾ ਵੀ ਡੋਨਲਡ ਟਰੰਪ ਦੇ ਉੱਤੇ ਕੁਝ ਜਿਹੜੇ ਕਾਨੂੰਨੀ ਘੁੰਡੀਆਂ ਕਾਰਨ ਕੋਈ ਅਸਰ ਨਹੀਂ ਪਊਗਾ ਤੇ ਹੋ ਸਕਦਾ ਉਹਨੂੰ ਓਵਰਟਰਨ ਕਰ ਦਿੱਤਾ ਜਾਵੇ। ਸੋ ਇਹ ਗੱਲ ਹੀ ਨਹੀਂ ਹਜੇ ਤੱਕ ਕਲੀਅਰ। ਜਦੋਂ ਤੱਕ ਇਹ ਗੱਲ ਕਲੀਅਰ ਹੁੰਦੀ ਆ ਉਹਦੇ ਤੋਂ ਬਾਅਦ, ਕਿਉਂਕਿ ਬਹੁਤ ਬਹੁਤ ਫੇਵਰਟ ਨੇ ਇਹ ਜਿਹੜੇ ਟਰੰਪ ਨੇ ਰਿਪਬਲਿਕਨਸ ਦੇ ਵਿੱਚ, ਪੰਜਾਹ ਪਰਸੈਂਟ ਤੋਂ ਉੱਤੇ ਇਹਨਾਂ ਦੀ ਪੋਲਿੰਗ ਐਵਰੇਜ ਆ ਜਿਹੜੀ ਸਟੇਟ ਦੇ ਵਿੱਚ ਦੇਖੀ ਜਾ ਰਹੀ ਹੈ, ਤੇ ਹੁਣ ਆਉਣ ਵਾਲੇ ਔਰ ਤੀਹ ਤੀਹ ਪੁਆਇੰਟ ਇਹਨਾਂ ਦਾ ਫਾਸਲਾ ਨਿੱਕੀ ਹੇਲੀ ਨਾਲੋਂ ਜ਼ਿਆਦਾ ਹੈ, ਜਿਹੜੀ ਮਤਲਬ ਦੋ ਨੰਬਰ ਦੇ ਉੱਤੇ ਜਿਹਨੂੰ ਮੰਨਿਆ ਜਾ ਰਿਹਾ ਕਿ ਰਿਪਬਲਿਕਨ ਦੇ ਵੱਲੋਂ ਉਮੀਦਵਾਰ ਆ। ਦੂਜੀ ਜਿਹੜੀ ਗੱਲਬਾਤ ਇਹਦੇ ਵਿੱਚ ਇਹ ਕਹੀ ਜਾ ਰਹੀ ਆ ਕਿ ਜਿਹੜੀ ਆਊਟਕਮਸ ਨੇ ਇਓਵਾ ਜਾਂ ਨਿਊ ਹੈਂਪਸ਼ਾਇਰ ਦੀਆਂ, ਇਹ ਕੋਈ ਮੈਟਰ ਕਰਨਗੀਆਂ, ਇਹਦਾ ਕੋਈ ਅਸਰ ਜਿਹੜਾ ਨੋਮੀਨੇਟਿੰਗ ਪ੍ਰੋਸੈਸ ਆ ਇੱਥੇ ਇਸ ਸਾਰੇ ਕੁਛ ਦਾ ਇਹਦੇ ਉੱਤੇ ਕਿੰਨਾ ਕੁ ਅਸਰ ਪਊਗਾ। ਸੋ ਇਹ ਹੁਣ ਆ ਹਫ਼ਤੇ ਖੰਡ ਦੀ ਗੱਲਬਾਤ ਰਹਿ ਗਈ ਆ, ਇਹਦੇ ਤੋਂ ਬਾਅਦ ਇਹ ਵੀ ਕਲੀਅਰ ਹੋ ਜਾਣਾ ਕਿ ਬਾਕੀ ਪਾਸਿਆਂ ਨੂੰ ਜਿਹੜੀ ਬਾਕੀ ਸਟੇਟਾਂ ਦੇ ਵਿੱਚ ਗੱਲਬਾਤ ਕਿੱਥੋਂ ਜਾਂਦੀ ਹੈ। ਦੂਜਾ, ਬਾਈਡਨ ਦੇ ਮਾਮਲੇ ਦੇ ਵਿੱਚ ਕੀ ਹੁੰਦਾ? ਇਓਵਾ ਤੇ ਨਿਊ ਹੈਂਪਸ਼ਾਇਰ ਦੇ ਵਿੱਚ ਜਿਹੜੀਆਂ ਦੋਵਾਂ ਸਟੇਟਾਂ ਦਾ ਨੋਮੀਨੇਸ਼ਨ ਨੋਮੀਨੇਟਿੰਗ ਦਾ ਪ੍ਰੋਸੈਸ, ਨੋਮੀਨੇਟ ਕਰਨ ਦਾ ਪ੍ਰੋਸੈਸ ਬਾਕੀ ਸਟੇਟਾਂ ਨਾਲੋਂ ਵੱਖਰਾ ਆ। ਇਹਨਾਂ ਨੇ ਡੋਨਲਡ ਟਰੰਪ ਤੇ ਜੋ ਬਾਈਡਨ ਦੋਵਾਂ ਦੇ ਜਿਹੜੀ ਕੈਂਡੀਡੇਸੀ ਆ ਉਹਨੂੰ ਤੈਅ ਕਰਨਾ ਤੇ ਉਹਦਾ ਬਾਕੀ ਸਟੇਟਾਂ ਦੇ ਵਿੱਚ ਕੀ ਅਸਰ ਪਊਗਾ। ਦੂਜੀ ਹੈਗਾ ਕਿ ਜਿਹੜੇ ਇਸ਼ੂਜ਼ ਕਿਹੜੇ ਨੇ ਰਿਪਬਲਿਕਨ ਦੇ ਕੋਲ ਜਿਹਦੇ ਤੇ ਇਹ ਕੰਟੈਸਟ ਕਰ ਰਹੇ ਆ ਬਾਕੀ ਨੋਮੀਨੇਟ ਜਿਹੜੇ ਕੈਂਡੀਡੇਟ ਨੇ, ਕੀ ਇਹ ਸਿਰਫ ਪਰਸਨੈਲਿਟੀ ਆ ਵੀ ਆ ਡੋਨਲਡ ਟਰੰਪ ਆ, ਆ ਨਿੱਕੀ ਹੇਲੀ ਆ, ਰੌਨ ਡਿਸੈਂਟਸ ਆ, ਵਿਵੇਕ ਰਾਮਾਸਵਾਮੀ ਆ, ਵੀ ਇਹਨਾਂ ਦੇ ਵਿੱਚ ਫਰਕ ਕੋਈ ਨਹੀਂ, ਜਾਂ ਉੱਥੇ ਇਸ਼ੂ ਕਿਹੜੇ ਆ ਕਿਹਦੇ ਉੱਤੇ ਇਹ ਗੱਲਬਾਤ ਕਰਦੇ ਆ? ਇਹ ਜਿਹੜੀਆਂ ਕੁਝ ਗੱਲਾਂ ਜਦੋਂ ਇਹਨਾਂ ਦੇ ਬਾਰੇ ਚਰਚਾ ਹੋਊਗੀ ਤਾਂ ਇਹ ਮਹੱਤਵਪੂਰਨ ਚੀਜ਼ਾਂ ਆ। ਜਾਂ ਲੀਗਲ ਇਸ਼ੂਜ਼ ਕਿਹੜੇ ਨੇ ਇਹਦੇ, ਜਿਹੜੀ ਪ੍ਰੈਜ਼ੀਡੈਂਟ ਸਾਬਕਾ ਰਾਸ਼ਟਰਪਤੀ ਦੇ ਉੱਤੇ ਇਕਾਨਵੇਂ ਫੈਲੋਨੀ ਜਿਹੜੇ ਕਾਊਂਟਸ ਨੇ ਇਸ ਵੇਲੇ ਇੰਡਿਕਟਮੈਂਟਸ ਦੇ ਵਿੱਚ, ਕਿੱਥੇ ਕਿੱਥੇ ਉਹਨਾਂ ਦੇ ਨਾਲ ਕੀ ਕੀ ਹੋਇਆ ਹੈ। ਇਕਾਨਵੇਂ ਫੈਲੋਨੀ ਕਾਊਂਟਸ, ਚਾਰ ਟਰਾਇਲ ਜਿਨ੍ਹਾਂ ਦੇ ਵਿੱਚ ਦੋ ਸੈਪਰੇਟ ਇੰਡਿਕਟਮੈਂਟ ਤੇ ਹੋਰ ਤੇ ਦੇਸ਼ ਧਰੋਹ ਵਰਗੇ ਇਲਜ਼ਾਮ ਲੱਗ ਚੁੱਕੇ ਆ, ਇਹਦਾ ਕੀ ਹੋਊਗਾ, ਪੋਲ ਕੀ ਕਹਿੰਦੀਆਂ ਆ, ਤੇ ਜਿਹੜੀ ਐਂਟੀ ਟਰੰਪ ਹੈਗੀ ਆ ਰਿਪਬਲਿਕਨ ਦੇ ਵਿੱਚ, ਉਹਦਾ ਕਿੰਨਾ ਕੁ ਫਾਇਦਾ ਨੁਕਸਾਨ ਹੁੰਦਾ, ਇਹ ਸਾਰੀਆਂ ਗੱਲਾਂ ਜਦੋਂ ਸਪਸ਼ਟ ਹੋਣਗੀਆਂ ਤਾਂ ਫਿਰ ਹੌਲੀ ਹੌਲੀ ਜਿਹੜਾ ਦ੍ਰਿਸ਼ ਆ ਹੋਰ ਸਾਫ਼ ਹੋਊਗਾ। ਅਜੇ ਗੱਲਬਾਤ ਨਾ ਤੇ ਬਹੁਤੇ ਪੋਲੀਟੀਕਲ ਐਕਸਪਰਟਸ ਨੂੰ ਕਲੀਅਰ ਆ, ਨਾ ਹੀ ਆਮ ਲੋਕਾਂ ਨੂੰ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਗੱਲਬਾਤ ਹੋਰ ਜ਼ਿਆਦਾ ਸਪਸ਼ਟ ਹੋਊਗੀ। ਦੂਜੀ ਦੋਸਤੋ, ਅੱਜ ਇੱਕ ਖੁਸ਼ਖਬਰੀ ਹੈ ਜਿਹੜੀ ਅਮਰੀਕਾ ਦੀ ਇੱਕ private company United Launch Alliance ਨੇ ਇੱਕ ਜਿਹੜਾ ਸਪੇਸਕਰਾਫਟ ਲਾਂਚ ਕੀਤਾ ਆ, ਤੇ ਇਹ ਅਮਰੀਕਾ ਦੀ ਇੱਕ ਬਹੁਤ ਵੱਡੀ ਪ੍ਰਾਪਤੀ ਦੱਸਿਆ ਜਾ ਰਿਹਾ। ਇਸ ਸਪੇਸਕਰਾਫਟ ਨੇ ਉੱਥੇ ਮਤਲਬ ਜਿਹੜਾ ਮਿਡ ਲੈਟੀਟਿਊਡ ਰੀਜਨ ਆ ਉਹਦਾ ਚੰਦ ਦਾ, ਚੰਦ ਦੇ ਉੱਤੇ ਜਾ ਕੇ ਨੇ ਲੈਂਡ ਕਰ ਜਾਣਾ। ਅੱਜ ਛੱਡਿਆ ਇਹ ਸੋਮਵਾਰ ਨੂੰ ਤੇ ਤੇਈ ਫਰਵਰੀ ਨੂੰ ਦੱਸਿਆ ਜਾ ਰਿਹਾ ਕਿ ਉੱਥੇ ਪਹੁੰਚੂਗਾ। ਆ ਇਹਦੇ ਤੋਂ ਪਹਿਲਾਂ ਉੱਨੀ ਸੌ ਬਹੱਤਰ ਦੇ ਵਿੱਚ ਜਿਹੜੀ ਅਮਰੀਕੀ ਸਪੇਸ ਏਜੰਸੀ ਨਾਸਾ ਆ, ਇਹਨਾਂ ਨੇ ਜਿਹੜੀ ਉੱਥੇ ਸੌਫਟ ਲੈਂਡਿੰਗ ਇਹਨਾਂ ਨੇ ਉੱਥੇ ਕੀਤੀ ਸੀ। ਅਮਰੀਕਾ ਨੇ ਇਸ ਮਿਸ਼ਨ ਦੇ ਤਹਿਤ ਚੰਦ ਦੇ ਉੱਤੇ ਸਪੇਸਕਰਾਫਟ ਰਵਾਨਾ ਕੀਤਾ। ਉੱਥੇ ਜਾ ਕੇ ਜੋ ਵੀ ਇਹਨਾਂ ਦਾ ਗੱਲਬਾਤ ਹੈਗੀ ਹੈ, ਪਾਣੀ ਦੀ ਤਲਾਸ਼ ਕਰੂਗਾ, ਰੇਡੀਏਸ਼ਨ ਦਾ ਕਿੰਨਾ ਕੁ ਉੱਥੇ ਇਫੈਕਟ ਪੈਂਦਾ ਉਹਨੂੰ ਦੇਖੂਗਾ। ਗਾਰਡੀਅਨ ਨੇ ਜਿਹੜੀ ਇਹ ਗੱਲਬਾਤ ਦੱਸੀ ਹੈ, ਤੇ ਇਹ ਜਿਹੜਾ ਜਿਹੜਾ ਇਹਦੇ ਤੋਂ ਬਾਅਦ ਫਿਰ ਕਾਫੀ ਹੋਰ ਜਾਣਕਾਰੀਆਂ ਸਾਹਮਣੇ ਆ ਸਕਦੀਆਂ ਕਿ ਕੀ ਉੱਥੇ ਪੋਸੀਬਿਲਿਟੀ ਹੈਗੀ ਆ, ਜਾਂ ਉਹ ਜਿਹੜਾ ਲੈਂਡਰ ਆ ਉੱਥੇ ਰੇਡੀਏਸ਼ਨਸ ਜਾਂ ਜਿਹੜੀਆਂ ਗੈਸਸ ਨੇ ਦੱਸਿਆ ਜਾ ਰਿਹਾ ਉਹਨੂੰ ਉਹਨੂੰ ਮਾਪਣ ਦਾ ਕੰਮ ਵੀ ਕਰੂਗਾ ਕਿ ਇੱਕ ਜਿਹੜੀ ਉਹ ਮੂਨ ਆ ਉਹਦੇ ਆਲੇ ਦੁਆਲੇ ਕਿਹੜੀ ਗੈਸ ਕਿੰਨੀ ਮਾਤਰਾ ਦੇ ਵਿੱਚ, ਉਹਦਾ ਜਿਹੜਾ ਵਾਯੂਮੰਡਲ ਆ ਉਹ ਵਾਯੂਮੰਡਲ ਦੇ ਵਿੱਚ ਕਿੰਨੀਆਂ ਗੈਸਾਂ, ਜੇ ਕਾਰਬਨ ਡਾਈਆਕਸਾਈਡ ਜ਼ਿਆਦਾ ਤਾਂ ਉੱਥੇ ਗਰਮੀ ਜ਼ਿਆਦਾ ਹੋਊਗੀ, ਉੱਥੇ ਤੋਂ ਉਹਦੇ ਤਾਪਮਾਨ ਦਾ ਪਤਾ ਲੱਗੂਗਾ ਕਿਹੜੀ ਗੈਸ ਉੱਥੇ ਠੀਕ ਆ, ਕਿਹੜੀ ਗੈਸ ਠੀਕ ਨਹੀਂ ਆ, ਜਿਹੜੀਆਂ ਕਿਹੜੀਆਂ ਗੈਸਸ ਫਿਰ ਜਿਹੜੀਆਂ ਰੇਡੀਏਸ਼ਨ, ਜਿਵੇਂ ਸਾਡੇ ਓਜ਼ੋਨ ਗੈਸ ਆਲੇ ਦੁਆਲੇ ਉਹ ਜਿਹੜੀਆਂ ਸੂਰਜ ਤੋਂ ਆਉਂਦੀਆਂ ਰੇਡੀਏਸ਼ਨਸ ਉਹਨੂੰ ਰੋਕ ਰਹੀਆਂ, ਇਹ ਸਪੇਸਕਰਾਫਟ ਉੱਥੇ ਜਾ ਕੇ ਉਹ ਰੇਡੀਏਸ਼ਨਸ ਦੀ ਸਟੱਡੀ ਵੀ ਕਰੂਗਾ ਕਿ ਉੱਥੇ ਕਿਹੜੀਆਂ ਕਿਹੜੀਆਂ ਰੇਡੀਏਸ਼ਨਸ ਆ ਰਹੀਆਂ, ਮਤਲਬ ਤੇ ਉਹਦਾ ਉਹਦੇ ਉੱਤੇ ਅਸਰ ਕੀ ਹੁੰਦਾ ਆ। ਜਿਹੜੀ ਜਿਹੜੀ ਇਹਨਾਂ ਦੀ ਕਮਰਸ਼ੀਅਲ ਲੂਨਰ ਪੋਲੈਂਡ ਸਰਵਿਸਿਜ਼ ਨੇ ਸੀ ਐਲ ਪੀ ਐਸ, ਉਹਦਾ ਇੱਕ ਹਿੱਸਾ ਆ। ਇਹਦਾ ਮਕਸਦ ਉੱਥੇ ਮਤਲਬ ਰਹੱਸ ਕਿਹੜੇ ਨੇ ਚੰਦ ਦੇ ਉੱਤੇ, ਉਹਨਾਂ ਸਾਰਿਆਂ ਨੂੰ ਖੋਜਣਾ ਆ। ਤੇ ਪੈਰੇਗਰੀਨ ਵਨ ਜਿਹੜਾ ਉਹਦੇ ਵਿੱਚ ਕਾਫੀ ਕੁਝ ਭੇਜਿਆ ਗਿਆ ਹੈ, ਜਿਹਦੇ ਨਾਲ ਇਹਨਾਂ ਨੂੰ ਜੇ ਉਹ ਠੀਕ ਠਾਕ ਲੈਂਡ ਕਰ ਜਾਂਦਾ ਤੇ ਇੱਥੇ ਆ ਕੇ ਜਿਹੜੀਆਂ ਉਹ ਚੀਜ਼ਾਂ ਆ ਉਹਦਾ ਅਸਰ ਤੇ ਉਹ ਸਾਰਾ ਕੁਝ ਜਿਹੜਾ ਜਿਹੜਾ ਸਮਝਣ ਦੇ ਵਿੱਚ ਕਾਫੀ ਜ਼ਿਆਦਾ ਮਦਦ ਮਿਲੂਗੀ। ਤੇ ਇਹਦੇ ਤੋਂ ਅੱਗੇ ਫਿਰ ਅਮਰੀਕਾ ਹੋਰ ਵੀ ਇਸ ਮਾਮਲੇ ਦੇ ਵਿੱਚ ਜਿਹੜੀ ਜਾਂਚ ਪੜਤਾਲ ਕਰ ਰਿਹਾ। ਜਿੱਦਾਂ ਕਮਰਸ਼ੀਅਲ ਸਪੇਸਕਰਾਫਟ ਆ ਲਿਊਨਰ ਸਰਫੇਸ ਦੇ ਉੱਤੇ ਚਲੇ ਗਿਆ, ਪਹੁੰਚ ਜਾਣਾ ਇਹਨੇ, ਤੇ ਅੱਜ ਸੋਮਵਾਰ ਨੂੰ ਇਹਨੇ ਯੂ ਐਸ ਸਪੇਸ ਮਿਸ਼ਨ ਜਿਹੜਾ ਡਿਜ਼ਾਈਨ ਕੀਤਾ ਗਿਆ ਸੀ ਕਿ ਉੱਥੇ ਇਹ ਲਾਂਚ ਕਰ ਜਵੇ। ਇਹ ਉੱਨੀ ਸੌ ਬਹੱਤਰ ਤੋਂ ਬਾਅਦ ਪਹਿਲੀ ਵਾਰ ਆ ਕਿ ਅਮਰੀਕਾ ਨੇ ਇਹ ਇੱਕ ਸਾਇੰਸ ਦੇ ਖੇਤਰ ਦੇ ਵਿੱਚ ਚੰਦਰਮਾ, ਖਾਸ ਕਰ ਚੰਦਰਮਾ ਦੇ ਉੱਤੇ ਜਾਣਨ ਦੇ ਲਈ ਇੱਕ ਵੱਡੀ ਉਪਲਬਧੀ ਇਸ ਚੀਜ਼ ਨੂੰ ਦੱਸਿਆ ਜਾ ਰਿਹਾ।
ਦੋਸਤੋ, ਅਗਲੀ ਗੱਲਬਾਤ ਸਾਡੇ ਜਿਹੜੇ ਅਮਰੀਕਾ ਦੇ ਡਿਫੈਂਸ ਸੈਕਟਰੀ ਨੇ ਲਾਇਡ ਆਸਟਨ, ਹਸਪੀਟਲਾਈਜ਼ਡ ਹੋਏ ਆ ਇਹ ਪਿਛਲੇ ਹਫਤੇ ਦੇ ਸ਼ੁਰੂ ਦੇ ਵਿੱਚ। ਹੁਣ ਰੌਲਾ ਇਹ ਆ ਵੀ ਕਾਰਨ ਨਹੀਂ ਪਤਾ ਲੱਗਿਆ ਵੀ ਕਿਉਂ ਹੋਏ ਆ, ਪਰ ਉਹ ਵਾਪਸ ਆ ਗਏ ਆ, ਕਹਿੰਦੇ ਠੀਕ ਠਾਕ ਆ। ਫਰਾਈਡੇ ਨੂੰ ਆ ਸ਼ੁੱਕਰਵਾਰ ਨੂੰ ਜਾਣਕਾਰੀ ਦਿੱਤੀ ਗਈ ਹੈ। ਇਨਫੋਰਮੇਸ਼ਨ ਕਹਿੰਦੇ ਉਹਨਾਂ ਨੇ ਜਿਹੜੀ ਦਿੱਤੀ ਹੈ, ਮੇਜਰ ਜਨਰਲ ਪੈਟਰਿਕ ਰਾਈਡਰ ਨੇ, ਜਿਹੜੇ ਪੈਂਟਾਗਨ ਦੇ ਪ੍ਰੈਸ ਸੈਕਟਰੀ ਨੇ, ਉਹਨਾਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਆਸਟਨ, ਜਿਹਨਾਂ ਦੀ ਉਮਰ ਇਸ ਵੇਲੇ ਸੱਤਰ ਸਾਲ ਆ, ਉਹਨਾਂ ਨੂੰ Walter Reed National Military Medical Center ਦੇ ਵਿੱਚ, ਜਿਹੜਾ ਵਾਸ਼ਿੰਗਟਨ ਦੇ ਬਾਹਰ ਆ, ਉੱਥੇ ਭਰਤੀ ਕਰਵਾਇਆ ਗਿਆ ਸੀ ਤੇ ਕੁਝ ਕਹਿੰਦੇ ਕੰਪਲਿਕੇਸ਼ਨਸ ਆ ਗਈਆਂ ਸੀ ਉਹਨਾਂ ਦੇ ਵਿੱਚ, ਕੁਝ ਮੈਡੀਕਲ ਪ੍ਰੋਸੀਜਰ ਕੀਤੇ ਗਏ ਸੀ, ਉਹਨਾਂ ਪ੍ਰੋਸੀਜਰਸ ਤੋਂ ਬਾਅਦ ਕੁਝ ਸਮੱਸਿਆਵਾਂ ਉਹਨਾਂ ਦੇ ਵਿੱਚ ਆਈਆਂ ਸੀ। ਲਾਇਡ ਆਸਟਨ ਬਹੁਤ ਵੱਡੇ ਵਿਅਕਤੀ ਨੇ, ਇੱਕ ਰਿਟਾਇਰਡ ਯੂਨਾਈਟਿਡ ਸਟੇਟਸ ਆਰਮੀ ਦੇ ਫੋਰ ਸਟਾਰ ਜਨਰਲ ਰਹੇ ਆ, ਜਿਨ੍ਹਾਂ ਨੇ twenty eighth United States Secretary of Defence ਵਜੋਂ ਸਰਵ ਕੀਤਾ। ਜਨਵਰੀ ਬਾਈ ਵੀਹ ਸੌ ਇੱਕੀ ਤੋਂ ਲੈ ਕੇ ਰਿਟਾਇਰਮੈਂਟ ਤੋਂ ਪਹਿਲਾਂ ਮਿਲਟਰੀ ਵਿੱਚ ਦੋ ਸੌ ਸੋਲਾਂ ਤੱਕ ਰਹੇ ਆ ਤੇ ਇਹਨਾਂ ਨੇ twelfth Commander of United States Central Command ਦੇ ਇਹ ਕਮਾਂਡਰ ਰਹੇ ਆ ਤੇ ਉਹਦੇ ਤੋਂ ਪਹਿਲਾਂ ਇਹਨਾਂ ਨੇ ਕਈ ਹੋਰ ਉੱਚ ਅਹੁਦਿਆਂ ਦੇ ਉੱਤੇ ਵੀ ਕੰਮ ਕੀਤਾ ਆ। ਖਾਸ ਤੌਰ ਦੇ ਉੱਤੇ ਜਿਹੜੇ ਕਮਾਂਡਰ ਰਹੇ ਇਹ ਯੂਨਾਈਟਿਡ ਸਟੇਟ ਫੋਰਸਸ ਦੇ ਇਰਾਕ ਦੇ ਵਿੱਚ ਸਤੰਬਰ ਵੀਹ ਸੌ ਦਸ ਤੋਂ ਵੀਹ ਸੌ ਗਿਆਰਾਂ ਤੱਕ। ਇਹ ਪਹਿਲੇ ਅਫਰੀਕਨ ਅਮਰੀਕਨ ਨੇ ਜਿਹੜੇ ਇਹਨਾਂ ਸਾਰੀਆਂ ਪੋਜੀਸ਼ਨ ਦੇ ਉੱਤੇ ਪਹੁੰਚੇ ਆ। ਰਿਟਾਇਰ ਹੋਣ ਤੋਂ ਬਾਅਦ, ਆਰਮਡ ਸਰਵਿਸਿਸ ਤੋਂ ਬਾਅਦ ਆਸਟਨ ਨੇ ਬੋਰਡ ਆਫ ਜਿਹੜਾ Raytheon Technology Nuclear Tenet Health Care ਦੇ ਵਿੱਚ, ਜਿਹੜਾ ਅਬਰਨ ਯੂਨੀਵਰਸਿਟੀ ਆ, ਉਹਨੂੰ ਜੁਆਇਨ ਕਰ ਲਿਆ ਸੀ। ਦਸੰਬਰ ਸੱਤ ਵੀਹ ਸੌ ਵੀਹ ਨੂੰ ਇਹਨਾਂ ਨੂੰ ਸੈਕਟਰੀ ਨੋਮੀਨੇਟ ਕੀਤਾ ਗਿਆ, ਉਦੋਂ ਪ੍ਰੈਜ਼ੀਡੈਂਟ ਜੋ ਬਾਈਡਨ ਸੀਗੇ। ਉਹ ਤੋਂ ਬਾਅਦ ਯੂਨਾਈਟਿਡ ਸਟੇਟਸ ਸੈਨੇਟ ਨੇ ਕਨਫਰਮ ਕੀਤਾ ਬਾਈ ਜੁਲਾਈ ਵੀਹ ਸੌ ਇੱਕੀ ਨੂੰ ਤਰਾਨਵੇਂ ਦੋ ਵੋਟਾਂ ਦੇ ਨਾਲ। ਤੇ ਇਹਨਾਂ ਦੇ ਕੋਲ ਯੂਨੀਕ ਡਿਸਟਿੰਕਸ਼ਨਸ ਨੇ, ਖਾਸ ਕਰ ਇਰਾਕ ਤੇ ਅਫਗਾਨਿਸਤਾਨ ਵਾਲੇ ਮਾਮਲੇ ਦੇ ਵਿੱਚ। ਹੁਣ ਇਹਨਾਂ ਦੇ ਬਾਰੇ ਬਿਮਾਰ ਕੀ ਸੀਗੇ ਜਾਂ ਕੀ ਗੱਲਬਾਤ ਸੀ ਜਿਹੜੀ, ਉਹ ਬਹੁਤੀ ਗੱਲਬਾਤ ਸਾਹਮਣੇ ਨਹੀਂ ਆਈ, ਐਡੀਸ਼ਨਲ ਡਿਟੇਲਸ ਕੁਝ ਜ਼ਿਆਦਾ ਨਹੀਂ ਆਈਆਂ, ਪਰ ਦੱਸਿਆ ਗਿਆ ਆ ਕਿ ਜਿਹੜੇ ਜਿਹੜੇ ਕਿ ਇਹਨਾਂ ਨੂੰ ਉੱਥੇ ਹਾਈ ਪ੍ਰੋਫਾਈਲ ਪੋਸਟ ਜਿਹੜੀ ਪ੍ਰੈਜ਼ੀਡੈਂਟ ਬਾਈਡਨ ਦੇ ਨਾਲ ਦਿੱਤੀ ਗਈ ਸੀ, ਕਿਉਂਕਿ ਪਹਿਲੇ ਅਫਰੀਕਨ ਅਮਰੀਕਨ ਡਿਫੈਂਸ ਸੈਕਟਰੀ ਵੀਹ ਸੌ ਇੱਕੀ ਤੋਂ, ਤੇ ਹੁਣ ਉਹ ਕਹਿੰਦੇ ਰਿਕਵਰ ਕਰ ਰਹੇ ਆ ਤੇ ਜਿਹੜੀਆਂ ਆਪਣੀਆਂ ਡਿਊਟੀਆਂ ਆ ਉਹਨਾਂ ਦੇ ਉੱਤੇ ਉਹ ਕੰਮ ਕਰਨਗੇ। ਅਨਾਉਂਸਮੈਂਟ ਇਹ ਕਾਫੀ ਗੱਲਾਂ ਬਾਤਾਂ ਸਾਹਮਣੇ ਆ ਰਹੀਆਂ ਸੀ ਇਸ ਮਾਮਲੇ, ਕਿਉਂਕਿ ਅਮਰੀਕਾ ਦੁਨੀਆ ਦੀ ਸਭ ਤੋਂ ਵੱਡੀ ਪਾਵਰ ਆ ਤੇ ਇੱਥੇ ਇਸ ਪੱਧਰ ਦਾ ਆਫੀਸਰ ਜਦੋਂ ਬਿਮਾਰ ਹੋ ਜੇ ਤੇ ਦੱਸਿਆ ਨਾ ਜਾਵੇ ਵੀ ਬਿਮਾਰ ਕਿਉਂ ਹੋਏ ਆ, ਤਾਂ ਕੁਦਰਤੀ ਆ ਕਿ ਜਿਹੜੇ ਉੱਥੋਂ ਦੇ ਆਲੋਚਕ ਨੇ ਜਾਂ ਮੀਡੀਆ ਆ, ਉਹ ਸਵਾਲ ਕਰਦਾ ਆ। ਤੇ ਇਹਨਾਂ ਬਾਰੇ ਹੁਣ ਦੱਸਿਆ ਜਾ ਰਿਹਾ ਕਿ ਉਹ ਠੀਕ ਠਾਕ ਨੇ, ਪਰ ਬਹੁਤੀ ਡਿਟੇਲ ਇਹਦੇ ਬਾਰੇ ਹਜੇ ਸਾਹਮਣੇ ਨਹੀਂ ਆਈ। ਦੋਸਤੋ, ਅਗਲੀ ਗੱਲਬਾਤ, ਜਿਹੜੇ ਕਾਂਗਰਸ ਦੇ ਵਿੱਚ ਲੀਡਰਸ ਨੇ ਉਹ ਇੱਕ ਡੀਲ ਦੇ ਉੱਤੇ ਪਹੁੰਚ ਗਏ ਆ ਕਿ ਜਿਹਦੇ ਨਾਲ ਅਮਰੀਕਾ ਦੇ ਵਿੱਚ ਸਰਕਾਰ ਦਾ ਸ਼ਟਡਾਊਨ ਬਚ ਜਾਊਗਾ।
ਮਾਮਲਾ ਕੀ ਆ? ਇੱਕ ਪੁਆਇੰਟ ਛੇ ਛੇ ਟ੍ਰਿਲੀਅਨ ਦਾ ਐਗਰੀਮੈਂਟ ਦੇ ਉੱਤੇ ਕੱਲ੍ਹ ਇਹ ਪਹੁੰਚੇ ਆ, ਜਿਹਦੇ ਨਾਲ ਫੰਡਿੰਗ ਸਾਂਭੀ ਜਾਊਗੀ ਬਹੁਤ ਮਹੱਤਵਪੂਰਨ ਡੋਮੈਸਟਿਕ ਤੇ ਸੋਸ਼ਲ ਸੇਫਟੀ ਨੈਟ ਪ੍ਰੋਗਰਾਮਸ ਦੇ ਬਾਰੇ, ਭਾਵੇਂ ਕਿ ਰਿਪਬਲਿਕਨ ਕੱਟਸ ਬਾਰੇ ਕਹਿ ਰਹੇ ਸੀ। ਕਾਂਗਰਸ ਦੇ ਵਿੱਚ ਜਦੋਂ ਅਮਰੀਕਾ ਦੇ ਵਿੱਚ ਵੋਟਾਂ ਪਈਆਂ ਸੀ, ਪਿਛਲੀ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ ਹੋਈ ਸੀ ਤੇ ਜੋ ਬਾਈਡਨ ਜਿੱਤ ਗਏ ਸੀ, ਉਸ ਵੇਲੇ ਕਾਂਗਰਸ ਦੇ ਵਿੱਚ ਬਹੁਮਤ ਡੈਮੋਕਰੈਟਸ ਦਾ ਸੀ। ਮਿਡ ਟਰਮ ਇਲੈਕਸ਼ਨ ਦੇ ਵਿੱਚ ਰਿਪਬਲਿਕਨਸ ਦਾ ਹੱਥ ਉੱਤੇ ਹੋ ਗਿਆ ਬਹੁਤ ਥੋੜ੍ਹੇ ਜਿਹੇ ਮਾਰਜਨ ਦੇ ਨਾਲ, ਤੇ ਰਿਪਬਲਿਕਨ ਫਿਰ ਜਿਹੜਾ ਵੀ ਪੈਸਾ ਧੇਲਾ ਖਰਚਣਾ ਹੈ ਅਮਰੀਕਾ ਸਰਕਾਰ ਨੇ, ਉਹਦੇ ਉੱਤੇ ਉਹ ਕੱਟ ਲਾਉਂਦੇ ਆ ਵੀ ਅਸੀਂ ਕਹਿੰਦੇ ਇੱਥੇ ਨਹੀਂ ਭੇਜਣਾ, ਅਸੀਂ ਕਹਿੰਦੇ ਯੂਕਰੇਨ ਨੂੰ ਨਹੀਂ ਦੇਣਾ, ਅਸੀਂ ਕਹਿੰਦੇ ਇੱਥੇ ਨਹੀਂ ਦੇਣਾ, ਆਹ ਕੱਟ ਕਰੋ, ਆਹ ਕੱਟ ਕਰੋ। ਤੇ ਹੁਣ ਉਹ ਗੱਲ ਚੱਲਦੀ ਚੱਲਦੀ ਇੱਥੇ ਤੱਕ ਆ ਗਈ ਸੀ ਵੀ ਜੇ ਇਸ ਐਗਰੀਮੈਂਟ ਦੇ ਉੱਤੇ ਨਾ ਪਹੁੰਚਦੇ ਤੇ ਸਾਰਾ ਕੁਝ ਹੀ ਸ਼ਟ ਡਾਊਨ ਹੀ ਹੋ ਜਾਣੀ ਸੀ ਸਰਕਾਰ। ਮਤਲਬ ਇਹ ਕਿ ਜਿੰਨੇ ਵੀ ਸੋਸ਼ਲ ਸੇਫਟੀ ਦੇ ਪ੍ਰੋਗਰਾਮ ਨੇ, ਡੋਮੈਸਟਿਕ ਹੋਰ ਗੱਲਾਂ ਬਾਤਾਂ ਨੇ, ਸਾਰਾ ਕੁਝ ਹੀ ਜਾਂਦਾ ਲੱਗਣਾ ਸੀ। ਹੁਣ ਲਾ ਮੇਕਰਸ ਨੇ ਜਿਹੜੇ, ਉਹਨਾਂ ਨੂੰ ਜਲਦੀ ਇਹ ਡੀਲ ਪਾਸ ਕਰਨੀ ਪਊਗੀ ਸ਼ਟਡਾਊਨ ਨੂੰ ਰੋਕਣ ਦੇ ਲਈ। ਲਗਭਗ ਵੀਹ ਪਰਸੈਂਟ ਫੈਡਰਲ ਸਰਕਾਰ ਜਿਹੜੀ ਹੈਗੀ ਆ ਉਹਦੇ ਲਈ ਤੇ ਬਾਕੀ ਉੱਨੀ ਜਨਵਰੀ ਤੱਕ ਤੇ ਬਾਕੀ ਜਿਹੜੀ ਹੈਗੀ ਆ ਦੋ ਫਰਵਰੀ ਤੱਕ ਇਹਨਾਂ ਨੂੰ ਕਰਨੀ ਪਊਗੀ। ਜਿਹੜੇ ਕੰਗਰੈਸ਼ਨਲ ਲੀਡਰਸ ਨੇ, ਇਹ ਇੱਕ ਪੁਆਇੰਟ ਛੇ ਛੇ ਟ੍ਰਿਲੀਅਨ ਐਗਰੀਮੈਂਟ ਦੇ ਉੱਤੇ ਐਤਵਾਰ ਨੂੰ ਪਹੁੰਚ ਗਏ ਆ, ਤਾਂ ਕਿ ਫੈਡਰਲ, ਕਿਉਂਕਿ ਫੈਡਰਲ ਸਰਕਾਰ ਦੇ ਕੋਲ ਇੱਕ ਲਿਮਿਟ ਆ, ਇਹ ਇੱਥੇ ਤੱਕ ਖਰਚ ਕਰ ਸਕਦੀ ਹੈ। ਇਸ ਖਰਚੇ ਤੋਂ ਬਾਅਦ ਜਿਹੜੀ ਕਰਨ ਦੇ ਲਈ ਜਾਂ ਤਾਂ ਲਿਮਿਟ ਜਿਹੜੀ ਪਿਛਲੇ ਸਾਲ ਵੀ ਸਮੱਸਿਆ ਆਈ ਸੀ ਉਹਨੂੰ ਵਧਾਉਣਾ ਪਊਗਾ ਜਾਂ ਉਹਨਾਂ ਨੂੰ ਹੋਰ ਅਲਾਉ ਕਰਨਾ ਪਊਗਾ। ਤੇ ਜਦੋਂ ਉਹ ਵਧਾਉਂਦੇ ਜਾਂ ਅਲਾਉ ਕਰਦੇ ਆ, ਤੇ ਜੇ ਇਸ ਕਾਂਗਰਸ ਵਿੱਚ ਜਿਹੜੀ ਪਾਰਟੀ ਦਾ ਬਹੁਮਤ ਹੋਵੇ, ਉਹ ਫਿਰ ਆਪਣੀਆਂ ਸ਼ਰਤਾਂ ਤੇ ਚੱਲਦੀ ਆ। ਹੁਣ ਰਾਸ਼ਟਰਪਤੀ ਭਾਵੇਂ ਡੈਮੋਕ੍ਰੈਟ ਆ, ਪਰ ਉੱਥੇ ਬਹੁਮਤ ਜਿਹੜਾ ਉਹ ਰਿਪਬਲਿਕਨ ਦਾ ਆ, ਤੇ ਰਿਪਬਲਿਕਨ ਫਿਰ ਆਪਣੇ ਹਿਸਾਬ ਦੇ ਨਾਲ ਉਹਨਾਂ ਨੂੰ ਚਲਾਉਣਾ ਚਾਹੁੰਦੇ ਆ। ਪਰ ਹੁਣ ਦੱਸਿਆ ਜਾ ਰਿਹਾ ਕਿ ਇਹਨਾਂ ਨੇ ਇੱਕ ਪੁਆਇੰਟ ਛੇ ਛੇ ਟ੍ਰਿਲੀਅਨ ਦਾ ਐਗਰੀਮੈਂਟ ਜਿਹੜਾ ਆ ਐਤਵਾਰ ਨੂੰ ਉਹਨੂੰ ਪਾਸ ਕਰ ਦਿੱਤਾ ਆ, ਤੇ ਜਿਹੜੇ ਕਈ ਜਿਹੜੇ ਸੋਸ਼ਲ ਇਸ਼ੂਜ਼ ਆ ਉਹਦੇ ਉੱਤੇ, ਡੋਮੈਸਟਿਕ ਜਿਹੜੀਆਂ ਕੁਝ ਸਕੀਮਾਂ ਚੱਲਦੀਆਂ ਨੇ ਜਾਂ ਲੋਕਾਂ ਨੂੰ, ਵੈਟਰਨਸ ਨੂੰ ਪੈਸਾ ਦੇਣਾ, ਕਿਸੇ ਦੀ ਪੈਨਸ਼ਨ ਦੇਣੀ ਆ, ਉਹ ਸਾਰਾ ਕੁਝ ਜਿਹੜਾ ਆ ਗਿਆ। ਜਿਹੜੇ ਲਾ ਲਾ ਮੇਕਰਸ ਨੇ ਹੁਣ ਜਿਹੜੀ ਡੈਡਲਾਈਨ ਸੀਗੀ ਇਸ ਲੈਜਿਸਲੇਸ਼ਨ ਨੂੰ ਪਾਸ ਕਰਨ ਦੀ, ਰਫਲੀ ਵੀਹ ਪਰਸੈਂਟ ਅਸੈਂਸ਼ੀਅਲ ਪ੍ਰੋਗਰਾਮ ਨੇ, ਜਿਨ੍ਹਾਂ ਦੇ ਵਿੱਚ ਕੁਝ ਵੈਟਰਨ ਅਸਿਸਟੈਂਸ ਨੇ, ਜਿਨ੍ਹਾਂ ਦੇ ਵਿੱਚ food and drug safety services ਨੇ, ਇਹਨੂੰ ਜੁਲਾਈ ਉੱਨੀ ਜਨਵਰੀ ਉੱਨੀ ਤੱਕ ਪਾਰ ਕਰਨਾ ਹੈ, ਪਾ ਜਿਹੜਾ ਪਾਸ ਕਰਨਾ ਹੈ। ਜਿਹੜਾ ਇਹ ਇਹ ਜਿਹੜਾ ਐਗਰੀਮੈਂਟ ਆ, ਇਹਨੂੰ ਅਨਾਉਂਸ ਕੀਤਾ ਸੈਨੇਟਰ ਮੈਜੋਰਿਟੀ ਲੀਡਰ ਚਾਰਲਸ ਈ ਸ਼ੂਮਰ ਨੇ ਤੇ ਇਹਨਾਂ ਦੇ ਨਾਲ ਜਿਹੜੇ ਹਾਊਸ ਸਪੀਕਰ ਨੇ ਸਾਡੇ ਮਾਈਕ ਜੌਨਸਨ, ਉਹਨਾਂ ਨੇ ਇਹਨੂੰ। ਤੇ ਇਹਦੇ ਨਾਲ ਹੁਣ ਜਿਹੜਾ ਹਾਲਾਤ ਆ ਉਹ ਕਹਿੰਦੇ ਕਾਫੀ ਠੀਕ ਠਾਕ ਹੋ ਜਾਣਗੇ, ਅਦਰਵਾਈਜ਼ ਸਰਕਾਰ ਜਿਹੜੀ ਆ ਉਹ ਸੰਕਟ ਦੇ ਵਿੱਚ ਇਸ ਸਾਰੇ ਕੁਝ ਦੇ ਨਾਲ ਆ ਸਕਦੀ ਸੀ, ਪਰ ਹੁਣ ਇਹ ਇੱਕ ਚੰਗੀ ਗੱਲ ਦੱਸੀ ਜਾ ਰਹੀ ਹੈ।
ਆਖਰੀ ਗੱਲਬਾਤ ਦੋਸਤੋ ਘਰਾਂ ਦੀ ਮਾਰਕੀਟ ਬਾਰੇ ਤੇ ਖਾਸ ਕਰ ਸੈਕਰਾਮੈਂਟੋ ਕੈਲੀਫੋਰਨੀਆ ਦੇ ਵਿੱਚ। ਸੈਕਰਾਮੈਂਟੋ ਹੀ ਨਹੀਂ ਇਕੱਲਾ, ਪੂਰੇ ਕੈਲੀਫੋਰਨੀਆ ਦੇ ਵਿੱਚ ਹਾਊਸਿੰਗ ਕ੍ਰਾਈਸਿਸ ਆ ਇਸ ਵੇਲੇ, ਅਮਰੀਕਾ ਦੇ ਵਿੱਚ ਹੀ ਹਾਊਸਿੰਗ ਕ੍ਰਾਈਸਿਸ ਆ। ਪਰ ਰਿਪੋਰਟ ਇਹ ਆਈ ਆ, ਥੰਬ ਰੂਲ ਇਹ ਦੱਸਿਆ ਜਾਂਦਾ, ਕ੍ਰਾਈਸਿਸ ਕਦੋਂ ਕਹਿੰਦੇ ਆ ਅਸੀਂ? ਕ੍ਰਾਈਸਿਸ ਉਦੋਂ ਕਹਿੰਦੇ ਆ ਜਦੋਂ ਲੋਕਾਂ ਨੂੰ ਘਰਾਂ ਦੇ ਕਿਰਾਏ ਤੇ ਘਰਾਂ ਦੀਆਂ ਕਿਸ਼ਤਾਂ ਜ਼ਿਆਦਾ ਹੋਣ। ਥੰਬ ਰੂਲ ਇਹ ਆ ਵੀ ਜੇ ਜਿੰਨੀ ਤੁਹਾਡੀ ਆਮਦਨ ਉਹਦਾ ਤੀਹ ਪਰਸੈਂਟ ਤੁਹਾਡੇ ਕਿਰਾਏ 'ਚ ਜਾਣਾ ਚਾਹੀਦਾ ਜਾਂ ਤੁਹਾਡੀ ਕਿਸ਼ਤ 'ਚ ਜਾਣਾ ਚਾਹੀਦਾ ਜਾਂ ਤੁਹਾਡੇ ਖਰਚੇ ਘਰ ਦੇ ਨਾਲ ਜਿਹੜੇ ਹੈਗੇ ਉਹ ਤੀਹ ਪਰਸੈਂਟ ਹੋਣੇ ਚਾਹੀਦੇ, ਇਹਦੇ ਤੋਂ ਜ਼ਿਆਦਾ ਨਹੀਂ ਹੋਣੇ ਚਾਹੀਦੇ। ਕੈਲੀਫੋਰਨੀਆ ਦੇ ਵਿੱਚ ਲੋਕ ਤੀਹ ਪਰਸੈਂਟ ਕ੍ਰਾਸ ਕਰ ਚੁੱਕੇ ਆ ਤੇ ਕੁਝ ਲੋਕ ਅੱਧੀ ਤਨਖਾਹ ਆਪਣੀ ਕਿਰਾਏ ਦੇ ਵਿੱਚ ਹੀ ਦੇ ਰਹੇ ਆ। ਪੰਜ ਹਜ਼ਾਰ ਡਾਲਰ ਕਿਸੇ ਦੀ ਤਨਖਾਹ ਹੈ, ਪੱਚੀ ਸੌ ਡਾਲਰ ਉਹਦਾ ਕਿਰਾਇਆ ਜਾਂ ਘਰ ਦੀ ਕਿਸ਼ਤ ਹੀ ਜਾ ਰਹੀ ਹੈ, ਜਿਹੜੀ ਕਿ ਸੰਕਟ ਵਾਲੀ ਗੱਲ ਹੈ। ਸੰਕਟ ਵਾਲੀ ਗੱਲ ਦਾ ਮਤਲਬ ਇਹ ਆ ਕਿ ਉਹਦੇ ਕੋਲੇ ਹੋਰ ਖਰਚਾ ਹੀ ਨਹੀਂ ਹੈ ਕਰਨ ਦੇ ਲਈ, ਮਤਲਬ ਬਾਕੀ ਸਾਰੇ ਖਰਚੇ ਕਰਨੇ ਆ ਉਹਨੇ ਤੇ ਅੱਧਾ ਜਿਹੜਾ ਹੈਗਾ ਉਹ ਇਨਕਮ ਰੈਂਟ ਦੇ ਵਿੱਚ ਚਲੀ ਜਾਂਦੀ ਹੈ। ਸੋ ਤੀਹ ਪਰਸੈਂਟ ਦਾ ਜਿਹੜਾ ਗੁੱਡ ਰੂਲ ਆਫ ਥੰਮ ਆ, ਉਹਨੂੰ ਇਹ ਕ੍ਰਾਸ ਕਰ ਚੁੱਕੇ ਆ ਤੇ ਹੁਣ ਲੋਕ ਜਿਹੜੀ ਐਕਸਟਰਾਆਰਡੀਨਰੀ ਹਾਈ ਰੈਂਟ ਹੋਏ ਆ ਜਿਹੜੇ ਕਿ ਇਹਦਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਥੱਲੇ ਵੀ ਨਹੀਂ ਆ ਰਹੇ। ਮਤਲਬ ਲਗਾਤਾਰ ਕੁਝ ਇਲਾਕਿਆਂ ਦੇ ਵਿੱਚ ਲੋਕ ਸੈਕਰਾਮੈਂਟੋ ਦੇ ਵਿੱਚ ਜਿਹੜੇ ਰਹਿ ਰਹੇ ਆ, ਉਹ ਦੱਸ ਰਿਹਾ ਕਿ ਡਰਾਮੈਟਿਕ ਕਿਸਮ ਦਾ ਕਾਸਟ ਆਫ ਲਿਵਿੰਗ ਵਿੱਚ ਵਾਧਾ ਹੋ ਰਿਹਾ, ਜਿਹੜਾ ਤੀਹ ਪਰਸੈਂਟ ਤੋਂ ਜ਼ਿਆਦਾ ਰੈਂਟ ਪੇ ਕਰਨਾ ਕਾਫੀ ਵੱਡੀ ਸਮੱਸਿਆ ਇੱਥੇ ਲੋਕਾਂ ਦੇ ਲਈ ਕੈਲੀਫੋਰਨੀਆ ਦੇ ਵਿੱਚ ਹੋਈ ਹੈ। ਹਾਲੇ ਦਾ ਪਤਾ ਨਹੀਂ ਹਜੇ, ਅਸਲ ਦੇ ਵਿੱਚ ਇਕੱਲੇ ਅਮਰੀਕਾ ਦੇ ਵਿੱਚ ਵੀ ਨਹੀਂ, ਪੂਰੇ ਨਾਰਥ ਅਮਰੀਕਾ ਦੇ ਵਿੱਚ ਹੀ ਇਸੇ ਤਰ੍ਹਾਂ ਦਾ ਸੰਕਟ ਆ, ਅਫੋਰਡੇਬਿਲਿਟੀ ਕ੍ਰਾਈਸਿਸ ਆ। ਬਹੁਤੇ ਅਮਰੀਕਨ ਜਿਹੜੇ ਆ ਉਹ ਸਕਾਈ ਰੋਟਿਕ ਰੋਕਟਿੰਗ ਜਿਹੜੇ ਅਸਮਾਨ ਛੂੰਹਦੀਆਂ ਘਰਾਂ ਦੀਆਂ ਕੀਮਤਾਂ ਆ, ਉਹਦੇ ਨਾਲ ਕੋਪ ਅਪ ਨਹੀਂ ਕਰ ਰਿਹਾ। ਘਰਾਂ ਦੀਆਂ ਕੀਮਤਾਂ ਜ਼ਿਆਦਾ ਆ, ਘਰਾਂ ਦੇ ਕਿਰਾਏ ਜ਼ਿਆਦਾ ਆ, ਹੋਮਲੈਸਨੈਸ ਵੱਧ ਰਹੀ ਆ, ਬੇਘਰੇ ਲੋਕਾਂ ਦੀ ਗਿਣਤੀ ਵੱਧ ਰਹੀ ਹੈ, ਜਿਹੜੀ ਮਤਲਬ ਜਿਹੜਾ ਡਿਸਪਲੇਸਮੈਂਟ ਲੋਕਾਂ ਦੀ ਹੋ ਰਹੀ ਆ ਰਹਿਣ ਵਾਲਿਆਂ ਦੀ, ਸਾਰੀ ਉਮਰ ਇੱਕ ਥਾਂ ਰਹਿੰਦੇ ਸੀ, ਹੋਰ ਥਾਂ ਜਾਣਾ ਪੈ ਰਿਹਾ, ਡਿਸਕ੍ਰਿਮੀਨੇਸ਼ਨ ਹੋ ਰਹੀ ਹੈ, ਹਾਊਸਿੰਗ ਠੀਕ ਨਹੀਂ ਹੈ, ਇਨਐਡਿਕੁਏਟ ਹੈ, ਉਹਦਾ ਉਹਦਾ ਅਸਰ ਕੋਈ ਨਹੀਂ ਹੋ ਰਿਹਾ, ਜਿਹੜੇ ਕਲਾਈਮੇਟ ਰਿਲੇਟਡ ਇਸ਼ੂ ਆ ਰਹੇ ਆ ਉਹ ਵੱਖਰੇ ਆ। ਸੋ ਇਸ ਵੇਲੇ ਵੱਡਾ ਸੰਕਟ ਅਮਰੀਕਾ ਕੈਲੀਫੋਰਨੀਆ ਦੇ ਵਿੱਚ ਇਸ ਚੀਜ਼ ਦਾ ਹੋ ਰਿਹਾ ਕਿ ਜਿਹੜੇ ਅੱਧੀ ਲਗਭਗ ਤਨਖਾਹ ਘਰਾਂ ਦੇ ਕਿਰਾਏ ਦੇ ਵਿੱਚ ਜਾ ਰਹੀ ਹੈ। ਦੋਸਤੋ, ਦੇ ਨਾਲ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।